ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਗੰਗ ਗੁਸਾਇਨ ਗਾਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕਉ ਡਰਾਏ। ਚਰਨ ਕਮਲ ਚਿਤ ਰਹਿਓ ਸਮਾਇ। ਰਹਾਉ।
ਚਰਨ ਕਮਲ।
ਹਾਂ, ਚਰਨ ਕਮਲ ਤੇ ਲੱਗੇਗਾ ਵਿਸਰਾਮ।
ਚਰਨ ਕਮਲ ਚਿਤ ਰਹਿਓ ਸਮਾਇ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹਿ ਕੰਬੀਰ।
ਹਾਂ, ਇੱਥੇ ਪਾਠ ਕੰਬੀਰ ਹੈ, ਉੱਤੇ ਟਿੱਪੀ ਲੱਗੀ ਹੋਈ ਹੈ, ਕੱਸ ਕੇ ਬੋਲਣਾ ਹੈ ਧਿਆਨ ਨਾਲ। ਕਬੀਰ ਨਹੀਂ, ਇੱਥੇ ਕੰਬੀਰ, ਕਹਿ ਕੰਬੀਰ।
ਕਹਿ ਕੰਬੀਰ ਕੋਊ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ।
ਹਾਂ, ਹੈ ਪਦ ਤੇ ਵਿਸਰਾਮ ਹੈ। ਜਲ ਥਲ ਰਾਖਨ ਹੈ ਰਘੁਨਾਥ। ਭੈਰੋ ਕਬੀਰ ਜੀਉ। ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਦਰੁਗਮ ਗੜ ਰਚਿਓ ਬਾਸ, ਜਾ ਮਹਿ ਜੋਤ ਕਰੇ ਪਰਗਾਸ। ਬਿਜਲੀ ਚਮਕੈ ਹੋਏ ਆਨੰਦ, ਜਿਹ ਪੌੜੇ ਪ੍ਰਭ ਬਾਲ ਗੋਬਿੰਦ। ਜਿਹ ਪੌੜੇ, ਇਹ ਰਾੜੇ ਦੇ ਹੇਠਾਂ ਵੀ ਹਲੰਤ ਲੱਗਿਆ ਹੋਇਆ, ਪੌੜੇ ਨਹੀਂ ਕਹਿਣਾ, ਪੌੜੇ। ਜਿਹ ਪੌੜੇ ਪ੍ਰਭ ਬਾਲ ਗੋਬਿੰਦ, ਇਹੋ ਜੀਉ RAM ਨਾਮ ਲਿਵ ਲਾਗੈ। ਜਰਾ ਮਰਨ ਛੂਟੈ, ਜਰਾ ਮਰਨ ਛੂਟੈ ਭ੍ਰਮ ਭਾਗੈ। ਰਹਾਉ। ਅਵਰਨ ਬਰਨ ਸਿਓ ਮਨ ਹੀ ਪ੍ਰੀਤ। ਅਬਰਨ ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ। ਹਉਮੈ ਗਾਵਨ ਗਾਵਹਿ ਗੀਤ, ਅਨਹਦ ਸ਼ਬਦ ਹੋਤ ਝੁਨਕਾਰ। ਜਿਹ ਪੌੜੇ ਪ੍ਰਭ ਸ੍ਰੀ ਗੋਪਾਲ। ਖੰਡਲ ਮੰਡਲ ਮੰਡਲ ਮੰਡਾ, ਤ੍ਰੈ ਅਸਥਾਨ ਤੀਨ ਤ੍ਰੈ ਖੰਡਾ। ਅਗਮ ਅਗੋਚਰ ਰਹਿਆ ਆਵ ਅੰਤ, ਪਾਰ ਨ ਪਾਵੈ ਕੋ ਧਰਨੀ ਧਰ ਮੰਤ। ਕਦਲੀ ਪੁਹਪ ਧੂਪ ਪਰਗਾਸ, ਰਾਜ ਪੰਕਜ ਮਹਿ ਲਿਓ ਨਿਵਾਸ। ਇਹ ਰਾਜ ਪੋਲਾ ਬੋਲਣਾ, ਰੱਜ ਨਹੀਂ ਕਹਿਣਾ। ਦਵਾਦਸ ਦਲ ਆਬ ਅੰਤਰ ਮੰਤ, ਇਥੇ ਆਬ ਭੱਬੇ ਨਾਲ ਬੋਲਣਾ, ਬੱਬੇ ਨਾਲ ਨਹੀਂ ਬੋਲਣਾ। ਜਹ ਪੌੜੇ ਸ੍ਰੀ ਕਮਲਾ ਕੰਤ, ਅਰਧ ਉਰਧ ਮੁਖ ਲਾਗੋ ਕਾਸ। ਸੁਨ ਮੰਡਲ ਮਹਿ ਕਰ ਪਰਗਾਸ। ਊਹਾ ਸੂਰਜ ਨਾਹੀ ਚੰਦ। ਊਹਾ ਪਦ ਤੇ ਵਿਸਰਾਮ ਲਾਉਣਾ ਹੈ। ਊਹਾ ਸੂਰਜ ਨਾਹੀ ਚੰਦ।
ਆਦ ਨਿਰੰਜਨ ਕਰੈ ਆਨੰਦ ਸੋ ਬ੍ਰਹਮੰਡ ਪਿੰਡ ਸੋ ਜਾਨ। ਮਾਨ ਸਰੋਵਰ ਕਰ ਇਸਨਾਨ ਸੋ ਹੰ ਸੋ। ਜਾ ਕਉ ਹੈ ਜਾਪ। ਇਹ ਪਾਠ ਵੱਖਰਾ ਕਰਨਾ, ਸੋਹੰ ਲਿਖਿਆ ਹੋਇਆ ਪਦਛੇਦ ਪੋਥੀਆਂ ਤੇ, ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ ਹੈ। ਸੋ ਹੰ ਸੋ, ਇੱਥੇ ਵਿਸਰਾਮ ਹੈ। ਜਾ ਕਉ ਹੈ ਜਾਪ। ਜਾ ਕਉ ਲਿਪਤ ਨ ਹੋਏ ਪੁੰਨ ਅਰ ਪਾਪ। ਅਬਰਨ ਬਰਨ ਘਾਮ ਨਹੀਂ ਛਾਮ। ਅਬਰਨ ਬਰਨ ਇੱਥੇ ਵਿਸਰਾਮ ਲਾਉਣਾ ਹੈ। ਘਾਮ ਨਹੀਂ ਛਾਮ। ਅਵਰ ਨ ਪਾਈਐ ਗੁਰ ਕੀ ਸਾਮ। ਟਾਰੀ ਨ ਟਰੈ ਆਵੈ ਨ ਜਾਏ। ਸੁਨ ਸਹਿਜ ਮਹਿ ਰਹਿਓ ਸਮਾਏ। ਮਨ ਮੱਧੇ ਜਾਣੈ ਜੇ ਕੋਏ। ਜੋ ਬੋਲੇ ਸੋ ਆਪੈ ਹੋਏ। ਜੋਤ ਮੰਤਰ ਮਨ ਅਸਥਿਰ ਕਰੈ। ਕਹਿ ਕਬੀਰ ਸੋ ਪ੍ਰਾਨੀ ਤਰੈ।
ਕੋਟ ਸੂਰ ਜਾ ਕੈ ਪ੍ਰਗਾਸ।
ਪਰਗਾਸ ਰਾਰਾ।
ਪਰਗਾਸ। ਕੋਟ ਮਹਾਦੇਵ ਅਰ ਕਬਲਾਸ।
ਹਾਂ, ਅਰ ਕਬਲਾਸ ਇਕੱਠਾ ਹੀ ਬੋਲਣਾ।
ਦੁਰਗਾ ਕੋਟ ਜਾ ਕੈ ਮਰਦਨ ਕਰੈ। ਬ੍ਰਹਮਾ ਕੋਟ ਵੇਦ ਉਚਰੈ। ਜੋ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰਹਿ ਚਰਾਕ, ਸੁਰ ਤੇਤੀਸ ਉਜੇਵਹਿ ਪਾਕ।
ਹਾਂ, ਇਹ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਸੁਰ ਤੇਤੀਸ, ਇਸ ਇੱਥੇ ਵਿਸਰਾਮ ਲਾਉਣਾ।
ਕੀ ਸਾਹਿਬ ਲਿਖਿਆ?
ਉਜੇਵਹਿ ਪਾਠ ਕਰਨਾ ਹੈ। ਉਜੇਵਹਿ ਪਾਕ ਪਦਛੇਦ ਪੋਥੀਆਂ ਤੇ ਤੇਤੀ ਸੌ ਛਪਿਆ ਹੋਇਆ ਜੇਵਹਿ ਪਾਕ, ਇਸ ਤਰ੍ਹਾਂ ਤੇਤੀਸ ਇਹ ਪਾਠ ਕਰਨਾ। ਸੁਰ ਤੇਤੀਸ ਉਜੇਵਹਿ ਪਾਕ।
ਨਵ ਗ੍ਰਹਿ ਕੋਟ ਠਾਡੇ ਦਰਬਾਰ।
ਠਾਡੇ ਦਰਬਾਰ।
ਠਾਡੇ ਦਰਬਾਰ। ਧਰਮ ਧਰਮ ਕੋਟ ਜਾ ਕੈ ਪ੍ਰਤਹਾਰ।
ਧਰਮ ਕੋਟ ਇੱਥੇ ਵਿਸਰਾਮ ਹੈ। ਜਾ ਕੈ ਪ੍ਰਤਹਾਰ।
ਪਵਨ ਕੋਟ ਚੌਬਾਰੇ ਫਿਰਹਿ। ਬਾਸਕ ਕੋਟ ਸੇਜ ਬਿਸਥਰਹਿ। ਸਮੁੰਦ ਕੋਟ ਜਾ ਕੇ ਪਾਨੀ ਹਾਰ। ਰੁਮਾਵਲ ਕੋਟ ਅਠਾਰਹ ਭਾਰ। ਕੋਟ ਕਮੇਰ ਪਰਹਿ ਭੰਡਾਰ। ਕੋਟ ਲਖਮੀ ਕੋਟ
ਕੋਟਿਕ।
ਕੋਟ, ਹਾਂ, ਕੋਟਿਕ ਲਖਮੀ।
ਕੋਟਿਕ ਲਖਮੀ ਕਰੈ ਸੀਗਾਰ।
ਕੋਟਿਕ ਪਾਪ ਪੁੰਨ ਬਹੁ ਹਿਰਹਿ।
ਹਾਂ, ਕੋਟਿਕ, ਇੱਥੇ ਵਿਸਰਾਮ। ਕੋਟਿਕ ਪਾਪ ਪੁੰਨ ਬਹੁ ਹਿਰਹਿ।
ਇੰਦਰ ਕੋਟ ਜਾ ਕੇ ਸੇਵਾ ਕਰਹਿ। ਛਪਨ ਕੋ ਛੱਪਨ ਕੋਟ ਜਾ ਕੈ ਪ੍ਰਤਹਾਰ।
ਹਾਂ, ਛੱਪਨ ਕਸ ਕੇ ਬੋਲਣਾ ਹੈ। ਛੱਪਨ ਕੋਟ ਜਾ ਕੈ ਪ੍ਰਤਹਾਰ।
ਨਗਰੀ ਨਗਰੀ ਖੇਤ ਅਪਾਰ।
ਹਾਂ, ਖਿਅਤ ਉਚਾਰਨ ਕਰਨਾ ਹੈ, ਖੇਤ ਨਹੀਂ ਕਹਿਣਾ ਲਾਂ ਲਾ ਕੇ, ਖਿਅਤ ਇਸ ਤਰ੍ਹਾਂ ਛੇਤੀ ਬੋਲਿਆ ਜਾਏਗਾ। ਨਗਰੀ ਨਗਰੀ ਖਿਅਤ ਅਪਾਰ।
ਲਾਟ ਛੂਟੀ ਵਰਤੈ ਬਿਕਰਾਲ।
ਇਹ ਵੀ ਲਾਟ ਪੋਲਾ ਬੋਲਣਾ, ਲੱਟ ਨਹੀਂ ਕਹਿਣਾ। ਲਾਟ ਛੂਟੀ ਵਰਤੈ ਬਿਕਰਾਲ।
ਕੋਟ ਕਲਾ ਖੇਲੈ ਗੋਪਾਲ।
ਕੋਟ ਕਲਾ ਖੇਲੈ ਗੋਪਾਲ।
ਕੋਟ ਜਗ ਜਾ ਕੈ ਦਰਬਾਰ। ਗੰਧਰਬ ਗੰਧਰਬ
ਨੇ ਇਹ ਗੰਧਰਵ, ਗੱਗੇ ਦੇ ਵਿੱਚ ਡੈਸ਼ ਦੇ, ਗੰਧਰਵ।
ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ। ਤਉ ਪਾਰ ਬ੍ਰਹਮ ਕਾ ਅੰਤ ਨ ਲਹੈ।
ਤਉ ਪਾਰ ਬ੍ਰਹਮ ਕਾ ਅੰਤ ਨ ਲਾਹੈ।
ਬਾਵਨ ਕੋਟ ਜਾ ਕੈ ਰੋਮਾਵਲੀ। ਰਾਵਣ ਸੈਨਾ ਜਹ ਤੇ ਛਲੀ।
ਰਾਵਨ ਸੈਨਾ ਜਹ ਤੇ ਛਲੀ।
ਸਹਿਜ ਕੋਟ ਬਹੁ ਕਹਿਤ ਪੁਰਾਨ।
ਸਹਿਸ ਹੈ, ਸਹਿਜ ਨਹੀਂ ਹੈ। ਸਹਿਸ ਕੋਟ ਬਹੁ ਕਹਿਤ ਪੁਰਾਨ।
ਸਹਿਸ ਕੋਟ ਬਹੁ ਕਹਿਤ ਪੁਰਾਨ। ਦੁਰਜੋਧਨ ਕਾ ਮਥਿਆ ਮਾਨ।
ਦੁਰਜੋਧਨ ਕਹਿਣਾ ਹੈ, ਦੁਰਜੋਧਨ ਕਸ ਕੇ ਨਹੀਂ ਬੋਲਣਾ। ਦੁਰਜੋਧਨ ਕਾ ਮਥਿਆ ਮਾਨ।
ਦੁਰਜੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾ ਕੈ ਲਵੈ ਨ ਧਰਹਿ। ਅੰਤਰ ਅੰਤਰ ਮਨਸਾ ਹਰਹਿ। ਕਹਿ ਕਬੀਰ ਸੁਨ ਸਾਰੰਗ ਪਾ ਸਾਰਿਗ ਪਾਨ। ਦੇਹ ਅਭੈ ਪਦ ਮੰਗੋ ਦਾਨ।
ਹਾਂ, ਸਾਰਿਗ ਪਾਨ ਪਾਠ ਹੈ। ਦੇਹ ਅਭੈ ਪਦ ਮੰਗੋ ਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।